ਵੱਖਰੀ ਐਸਜੀਪੀਸੀ ਦੇ ਮਾਮਲੇ 'ਚ ਕਿਸੇ ਹੋਰ ਰਾਜ ਨੂੰ ਪੰਜਾਬ ਦੇ ਧਾਰਮਿਕ ਮਾਮਲਿਆਂ 'ਚ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ। ਵਿਧਾਨ ਸਭਾ 'ਚ ਮਤਾ ਪਿਆ। ਮਤਾ ਬੀਬੀ ਜਗੀਰ ਕੌਰ, ਜਿਹੜੇ ਸਾਬਕਾ ਪ੍ਰਧਾਨ ਰਹੇ ਨੇ ਐਸਜੀਪੀਸੀ ਦੇ, ਉਹਨਾਂ ਨੇ ਪੇਸ਼ ਕੀਤਾ, ਸਾਡੇ ਨਾਲ ਨੇ। ਬੀਬੀ ਜੀ, ਇਹ ਮਤਾ ਪੇਸ਼ ਕੀਤਾ, ਸੈਂਟਰ ਤੁਹਾਨੂੰ ਲੱਗਦਾ ਕੋਈ ਰਿਸਪੌਂਡ ਕਰੂ ਇਸ ਮਸਲੇ ਤੇ, ਕਿਉਂਕਿ ਸੈਂਟਰ ਉਸ ਤਰ੍ਹਾਂ ਦੇ ਸਟੈਪ ਨਹੀਂ ਲੈ ਰਿਹਾ?
ਕਿਸੇ ਵੀ ਧਾਰਮਿਕ ਮਸਲੇ ਵਿੱਚ ਕੋਈ ਵੀ ਸਰਕਾਰ ਦਖਲ ਨਾ ਦੇਵੇ, ਕੇਂਦਰ ਸਰਕਾਰ ਨੂੰ ਅੱਜ ਮਤਾ ਪਾਸ ਕਰਕੇ ਭੇਜਿਆ ਜਾ ਰਿਹਾ, ਕਿਉਂਕਿ ਸੰਵਿਧਾਨਿਕ ਤੌਰ ਦੇ ਉੱਤੇ, ਕਾਨੂੰਨੀ ਤੌਰ ਦੇ ਉੱਤੇ ਕੋਈ ਵੀ ਚੇਂਜ ਕਿਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਵਿੱਚ ਨਹੀਂ ਹੋ ਸਕਦੀ ਜਦ ਤੱਕ ਕੇਂਦਰ ਤੋਂ ਇਸ ਦੀ ਮਨਜ਼ੂਰੀ ਨਾ ਹੋਵੇ, ਕਿਉਂਕਿ ਸਾਡਾ ਜਿਹੜਾ ਸਿਧਾਂਤ ਹੈ, ਜਿਹੜਾ ਸਾਡਾ ਐਕਟ ਬਣਿਆ, ਉਹ ਇੰਟਰ ਸਟੇਟ ਐਕਟ ਹੈ। ਇੱਕ ਸਟੇਟ ਉਹਦਾ ਫੈਸਲਾ ਨਹੀਂ ਕਰ ਸਕਦੀ।
ਤੁਹਾਡੀ ਸਰਕਾਰ ਆ, ਐਨਡੀਏ ਦੀ ਸਰਕਾਰ ਆ ਉੱਥੇ, ਫਿਰ ਵੀ ਕੇਂਦਰ ਉਹ ਸਟੈਪ ਕਿਉਂ ਨਹੀਂ ਲੈ ਰਿਹਾ ਜਿਹੜੇ ਲੈਣੇ ਚਾਹੀਦੇ ਨੇ?
ਜ਼ਰੂਰ ਲੈਣਗੇ ਔਰ ਲੈਣੇ ਚਾਹੀਦੇ ਹੈ, ਕਿਉਂਕਿ ਜੇ ਇਹ ਕੇਂਦਰ ਨੇ ਦਖਲਅੰਦਾਜ਼ੀ ਨਾ ਕੀਤੀ ਤਾਂ ਇੱਥੇ ਬਹੁਤ ਗੰਭੀਰ ਸਿੱਟੇ ਨਿਕਲ ਸਕਦੇ ਆ। ਸਿੱਖਾਂ ਦੇ ਜਜ਼ਬਾਤਾਂ ਦੀ ਗੱਲ ਹੈ, ਸਿੱਖਾਂ ਦੇ ਧਾਰਮਿਕ ਅਦਾਰਿਆਂ ਦੀ ਗੱਲ ਹੈ।
ਪੀਸੀ ਪ੍ਰਧਾਨ ਮੱਕੜ ਨੇ ਕਿਹਾ ਹੈਗਾ ਕਿ ਮਨਮੋਹਨ ਸਿੰਘ ਕਾਫੀ ਖਿਆਲ ਰੱਖਦੇ ਸੀ ਉਹਨਾਂ ਦਾ, ਨਰਿੰਦਰ ਮੋਦੀ ਉਸ ਤਰ੍ਹਾਂ ਦਾ ਐਕਸ਼ਨ ਨਹੀਂ ਲੈ ਰਹੇ ਜਿਸ ਤਰ੍ਹਾਂ ਦਾ ਲੈਣਾ ਚਾਹੀਦਾ।
ਦੇਖੋ ਜੀ, ਸ਼੍ਰੀ ਨਰਿੰਦਰ ਮੋਦੀ ਜੀ ਕੋਲ ਤਾਂ ਅਸੀਂ ਭੇਜਿਆ ਹੀ ਹੋਣਾ, ਅਸੀਂ ਭੇਜ ਹੀ ਹੁਣ ਰਹੇ ਹਾਂ ਮਤਾ। ਸਰਦਾਰ ਮਨਮੋਹਨ ਸਿੰਘ ਕੋਲ ਵੀ ਬਾਦਲ ਸਾਹਿਬ ਗਏ ਸੀ,
ਪਰ ਸੁਖਬੀਰ ਜੀ ਪਹਿਲਾਂ ਗ੍ਰਹਿ ਮੰਤਰੀ ਨੂੰ ਮਿਲੇ ਸੀ,
ਜਾ ਕੇ ਆਏ, ਦੇ ਕੇ ਆਏ ਉਹਨਾਂ ਨੂੰ, ਉਹ ਵੀ ਉਹਨਾਂ ਨੂੰ ਕਹਿ ਕੇ ਆਏ ਹੈ। ਹੁਣ ਪ੍ਰਧਾਨ ਮੰਤਰੀ ਜੀ ਨੂੰ ਵੀ ਕਹਿਣ ਵਾਸਤੇ ਗਏ ਹੈ ਔਰ ਮੇਰਾ ਖਿਆਲ ਹੈ ਕਿ ਇਸ ਨੂੰ ਬਹੁਤ ਜਲਦੀ ਉਹ ਵੀ ਉਹਨਾਂ ਨੂੰ ਲੈਣਾ ਚਾਹੀਦਾ ਔਰ ਲੈਣਗੇ ਵੀ। ਜੇ ਅਸੀਂ ਕਹੀਏ, ਸਰਦਾਰ ਮਨਮੋਹਨ ਸਿੰਘ ਨੇ ਵੀ ਕਿਹਾ ਸੀ ਸਾਨੂੰ, ਉਹਨਾਂ ਕਿਹਾ ਮੈਂ ਜਦ ਤੱਕ ਹੈਗਾ ਕੋਈ ਕਮੇਟੀ ਨਹੀਂ ਟੁੱਟੇਗੀ, ਕਿਉਂਕਿ ਮੈਂ ਐਜ਼ ਏ ਸਿੱਖ ਵੀ ਕਹਿੰਦਾ ਤੇ ਮੇਰੀ ਡਿਊਟੀ ਵੀ ਬਣਦੀ ਹੈ, ਇਹ ਸੰਵਿਧਾਨਿਕ ਤੌਰ ਤੇ ਗਲਤ ਹੈ।
ਸੋ ਇਹ ਸਨ ਬੀਬੀ ਜਗੀਰ ਕੌਰ, ਜਿਨ੍ਹਾਂ ਦਾ ਕਹਿਣਾ ਕਿ ਕੇਂਦਰ ਤੋਂ ਉਹਨਾਂ ਨੂੰ ਪੂਰੀ ਉਮੀਦ ਆ। ਹਾਲਾਂਕਿ ਕੇਂਦਰ ਨੇ ਇਸ ਮਸਲੇ 'ਚ ਅਜੇ ਤੱਕ ਕੋਈ ਸਟੈਪ ਨਹੀਂ ਲਿਆ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਅੰਦਰ ਕੇਂਦਰ ਇਸ ਮਸਲੇ 'ਚ ਕੋਈ ਕਾਰਵਾਈ ਕਰੇ। Yadvinder Singh, A B P news, Chandigarh.